ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਤੇ ਨਾਲ ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ ਕਿ ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਕੱਥੂਨੰਗਲ ਦੀ ਪਵਿੱਤਰ ਧਰਤੀ ਤੇ ਕਬੱਡੀ ਦਾ ਮਹਾ ਸੰਗਰਾਮ ਹੋਣ ਜਾ ਰਿਹਾ, ਜਿਸ ਵਿੱਚ ਪੰਜਾਬ ਵਿੱਚ ਉੱਚ ਕੋਟੀ ਦੇ ਖਿਡਾਰੀ ਜਿਹੜੇ ਆ ਉਹ ਇਸ ਵਾਰ ਪਹੁੰਚ ਰਹੇ ਆ। ਲਗਭਗ ਪੰਜ ਦੇ ਕਰੀਬ ਮੈਚ ਹੋਣਗੇ ਤੇ ਮੈਚ ਇੱਕ ਤੋਂ ਇੱਕ ਵੱਧ ਕੇ, ਇੱਕ ਤੋਂ ਇੱਕ ਚੜ੍ਹ ਕੇ ਆਊਗਾ ਤੇ ਪੰਜਾਬ ਦੇ ਟੌਪ ਦੀ ਕਰੀਮ ਜਿਹੜੀ ਆ ਉਹ ਛੱਬੀ ਦਸ ਵੀਹ ਸੌ ਪੱਚੀ ਨੂੰ, ਫਿਰ ਨੋਟ ਕਰ ਲਓ, ਛੱਬੀ ਅਕਤੂਬਰ ਵੀਹ ਸੌ ਪੱਚੀ ਨੂੰ ਕਬੱਡੀ ਦਾ ਮਹਾ ਸੰਗਰਾਮ ਕੱਥੂਨੰਗਲ ਦੀ ਧਰਤੀ ਤੇ ਹੋ ਰਿਹਾ। ਮੇਰੇ ਵੱਲੋਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚਿਓ, ਕਿਉਂਕਿ ਤੁਹਾਡੇ ਘਰ ਦਾ ਕਬੱਡੀ ਕੱਪ ਆ, ਇਸ ਲਈ ਆਪ ਵੀ ਆਇਓ ਤੇ ਦੋ ਚਾਰ ਸੱਜਣ ਬੇਲੀ ਹੋਰ ਵੀ ਨਾਲ ਲੈ ਕੇ ਆਇਓ। ਤੇ ਨਾਲ ਦੀ ਨਾਲ ਇੱਕ ਹੋਰ ਬੇਨਤੀ ਹੈ ਕਿ ਬਾਬਾ ਬੁੱਢਾ ਸਾਹਿਬ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ, ਕਬੱਡੀ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਗ- ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਆਓ ਫਿਰ ਤੇਗਾਂ ਨਾਲ ਢਾਲਾਂ ਖੜਕਦੀਆਂ ਵੇਹਨੇ ਆ ਕੱਥੂਨੰਗਲ ਦੀ ਧਰਤੀ ਤੇ ਛੱਬੀ ਦਸ ਵੀਹ ਸੌ ਪੱਚੀ ਨੂੰ।